ਪੰਜਾਬ ਦੇ ਕਿਸਾਨ ਹੈ ਜਿਹੜਾ ਪੂਰੇ ਦੇਸ਼ ਨੂੰ ਅੰਨ ਦਿੰਦੇ ਹੈ। ਅੱਜ ਦੇਸ਼ ਵਿੱਚ ਅੰਨ ਸਰਪਲਸ ਹੈ ਪੰਜਾਬ ਤੇ ਹਰਿਆਣਾ ਦੇ ਕਿਸਾਨਾਂ ਦੀ ਮਿਹਨਤ ਕਰਕੇ। ਬੜਾ ਦੁੱਖ ਲੱਗ ਰਿਹਾ ਕਿ ਹਲੇ ਤੱਕ ਵੀ ਸੈਂਟਰ ਸਰਕਾਰ ਤੋਂ ਇਸ ਆਰਡੀਨੈਂਸ ਨੂੰ ਹੱਲ ਕਰਨ ਵਾਸਤੇ ਕਿਸਾਨ ਜਥੇਬੰਦੀ ਨਾਲ ਜਾਂ ਦੂਜੀਆਂ ਪੋਲੀਟੀਕਲ ਆਰਗੇਨਾਈਜੇਸ਼ਨ ਹਲੇ ਤੱਕ ਕੋਈ ਵੀ ਤਰੀਕਾ ਨਹੀਂ ਲੱਭਿਆ ਗਿਆ। ਪਿੱਛੇ ਜੇ ਉਹਨਾਂ ਨੇ ਅਫਸਰਾਂ ਦੀ ਵੀ ਕਮੇਟੀ ਬਣਾਈ, ਅਫਸਰ ਕੋਈ ਫੈਸਲਾ ਕਰਨਗੇ? ਆ ਜਿਹੜੇ ਆਰਡੀਨੈਂਸ ਬਣਾਏ ਆ, ਅਫਸਰਾਂ ਨੇ ਹੀ ਬਣਾਏ ਆ। ਜਿਹੜੇ ਅਫਸਰਾਂ ਨੇ ਕਿਤੇ ਜ਼ਮੀਨ ਨਹੀਂ ਦੇਖੀ, ਕਿਤੇ ਖੇਤੀ ਨਹੀਂ ਦੇਖੀ, ਕਿਤੇ ਜ਼ਮੀਨ ਵਾਹੀ ਨਹੀਂ, ਕਿਤੇ ਪਿੰਡ 'ਚ ਨਹੀਂ ਗਏ, ਉਹਨਾਂ ਦੇ ਬਣੇ ਹੋਏ ਆਰਡੀਨੈਂਸ ਉਹ ਕਿਵੇਂ ਹੱਲ ਕਰਨਗੇ? ਮੈਂ ਤਾਂ ਦੇਸ਼ ਦੇ ਪ੍ਰਧਾਨ ਮੰਤਰੀ ਜੀ ਨੂੰ ਬੇਨਤੀ ਕਰਦਾ, ਤੁਸੀਂ ਆਪ ਬੁਲਾਓ ਮੀਟਿੰਗ, ਆਪ ਬੁਲਾ ਕੇ ਸਾਰੀ ਜਥੇਬੰਦੀਆਂ ਨੂੰ ਬੁਲਾਓ, ਸਾਰੇ ਆਰਗੇਨਾਈਜੇਸ਼ਨ ਬੁਲਾਓ ਤੇ ਸੁਣੋ ਕਿ ਕੀ ਕੀ ਇਹਨਾਂ ਦੇ ਸ਼ੰਕੇ ਹੈ। ਜੋ ਪੰਜਾਬ ਦੇ ਕਿਸਾਨਾਂ ਨੇ ਆਪਣਾ ਖੂਨ ਪਸੀਨਾ ਬਹਾ ਕੇ ਪੂਰੇ ਦੇਸ਼ ਨੂੰ, ਜਿੱਥੇ ਹੈਗਾ ਦੇਸ਼ ਅੱਜ ਤਰੱਕੀ ਦੇ ਰਾਹ 'ਚ ਹੈ, ਕਿਸਾਨੀ ਕਰਕੇ ਹੈ। ਮੈਂ ਜਿਹੜਾ ਕਹਿਣਾ ਚਾਹਣਾ ਹੈ, ਜੇ ਕਿਸਾਨ ਖੁਸ਼ ਹੈ ਤਾਂ ਪੂਰਾ ਸੂਬਾ ਖੁਸ਼ ਹੈ ਤੇ ਪੂਰਾ ਦੇਸ਼ ਖੁਸ਼ ਹੈ, ਕਿਉਂਕਿ ਆ ਆਰਡੀਨੈਂਸ ਦਾ ਇਫੈਕਟ ਕੱਲਾ ਕਿਸਾਨਾਂ ਤੇ ਨਹੀਂ, ਖੇਤ ਮਜ਼ਦੂਰ ਤੇ ਵੀ ਹੈ, ਆੜ੍ਹਤੀਏ ਭਾਈਚਾਰੇ ਤੇ ਵੀ ਹੈ, ਜਿਹੜੇ ਮੰਡੀਆਂ 'ਚ ਕੰਮ ਕਰਦੇ ਲੇਬਰ ਤੇ ਵੀ ਹੈ, ਦੁਕਾਨਦਾਰਾਂ ਤੇ ਵੀ ਹੈ, ਆਮ ਵਪਾਰੀ ਤੇ ਹੈ, ਆਮ ਇੰਡਸਟਰੀ ਤੇ ਹੈ। ਜਿਹੜੇ ਸੂਬੇ ਵਿੱਚ ਤੁਸੀਂ ਦੇਖਿਆ ਮੀਂਹ ਨਹੀਂ ਪੈਂਦਾ, ਖੇਤੀ ਇਫੈਕਟ ਹੋ ਜਾਂਦੀ ਹੈ, ਉਹਨਾਂ ਸੂਬਿਆਂ 'ਚ ਦੇਖੋ ਸਾਰਾ ਕੁਝ ਹੀ ਫੇਲ ਹੋ ਜਾਂਦਾ ਹੈ। ਵਪਾਰ ਵੀ ਖਤਮ ਹੋ ਜਾਂਦਾ ਹੈ, ਦੁਕਾਨਾਂ ਵੀ ਨਹੀਂ ਚੱਲਦੀਆਂ, ਫੈਕਟਰੀਆਂ ਵੀ ਥੱਲੇ ਹੋ ਜਾਂਦੀਆਂ। ਸੋ ਕਿਸਾਨ ਨੂੰ ਖੁਸ਼ ਕਰ ਰੱਖਣਾ, ਕਿਸਾਨ ਦੀ ਮਿਹਨਤ ਦਾ ਫਲ ਉਹਨੂੰ ਮਿਲੇ ਤੇ ਪੂਰਾ ਦੇਸ਼ ਸਾਰੀ ਤਰੱਕੀ ਕਰ ਸਕਦਾ ਹੈ। ਸੋ ਆ ਜਿਹੜੇ ਇੰਨੀ ਦੇਰ ਹੋ ਗਈ ਕਿਸਾਨ ਸੰਘਰਸ਼ ਕਰ ਰਹੇ ਵਿਚਾਰੇ, ਸੜਕਾਂ ਤੇ ਬੈਠੇ ਆ, ਰੇਲਵੇ ਤੇ ਲਾਈਨ ਤੇ ਬੈਠੇ ਆ, ਹਲੇ ਤੱਕ ਕੋਈ ਇਨੀਸ਼ੀਏਟਿਵ ਨਹੀਂ ਲਿੱਤਾ ਗਿਆ ਸੈਂਟਰ ਸਰਕਾਰ ਤਰਫੋਂ। ਮੁੱਖ ਮੰਤਰੀ captain amarinder ਸਿੰਘ ਨੂੰ ਜਾਣਾ ਚਾਹੀਦਾ ਦਿੱਲੀ, ਉੱਥੇ ਬਹਿਣਾ ਚਾਹੀਦਾ। ਮੁੱਖ ਮੰਤਰੀ ਸੂਬੇ ਦਾ ਮੁੱਖ ਮੰਤਰੀ ਹੈ, ਮੁੱਖ ਮੰਤਰੀ ਇਲੈਕਟਿਡ ਹੈ, ਸਾਰੇ ਪੰਜਾਬੀਆਂ ਦਾ ਮੁੱਖ ਮੰਤਰੀ ਹੈ। ਜੇ ਪੰਜਾਬ ਦੇ ਕਿਸਾਨਾਂ ਨੂੰ ਸਮੱਸਿਆ ਹੈ, ਲੜਾਈ ਲੜਨੀ ਤੇ ਇਹਨੂੰ, ਪਰ ਮੁੱਖ ਮੰਤਰੀ ਨਿਕਲਦੇ ਨਹੀਂ ਆਪਣੇ ਘਰੋਂ।
ਆਪਣੇ ਜਿੱਥੇ ਫਾਰਮ ਹਾਊਸ ਤੋਂ ਨਿਕਲਦੇ ਨਹੀਂ, ਮਿਲਦੇ ਨਹੀਂ, ਗੱਲ ਨਹੀਂ ਕਰਦੇ, ਹਾਲਾਤ ਤਾਂ ਹੀ ਵਿਗੜੀ ਪਈ ਹੈ। ਨਾ ਮੁੱਖ ਮੰਤਰੀ ਕੁਛ ਕਰਨ ਨੂੰ ਤਿਆਰ ਹੈ, ਨਾ ਦੇਸ਼ ਦੇ ਪ੍ਰਧਾਨ ਮੰਤਰੀ ਕਰਨ ਨੂੰ ਤਿਆਰ ਹੈ। ਲਾਵਾਰਿਸ ਬਣੇ ਪਏ ਆਪਾਂ।
ਪੰਜਾਬ ਸਰਕਾਰ ਵੱਲੋਂ ਕੱਲ੍ਹ ਤਿੰਨ ਮੰਤਰੀਆਂ ਦੀ ਕਮੇਟੀ ਬਣਾਈ ਗਈ ਹੈ।
सर, किसानों का कहना है कि जो पंजाब गवर्नमेंट है और सेंट्रल गवर्नमेंट है, ये हमारे पे थोप रही है कि जो रेल ट्रैक रोका हुआ है, उसके कारण ब्लैकआउट हो जाएगा पंजाब में, बिजली चले जाएगी।
ਆ ਜ਼ਿੰਮੇਵਾਰੀ ਪੰਜਾਬ ਦੇ ਮੁੱਖ ਮੰਤਰੀ ਦੀ ਹੈ ਕਿ ਉਹ ਜਾ ਕੇ ਉੱਥੇ ਦਿੱਲੀ ਜਾਣ, ਉੱਥੇ ਬੈਠਣ, ਉੱਥੇ ਗੱਲ ਕਰਨ। ਮੁੱਖ ਮੰਤਰੀ ਉੱਥੇ, ਜੇ ਮੁੱਖ ਮੰਤਰੀ ਨੇ ਜਾਣਾ ਹੀ ਨਹੀਂ, ਉੱਥੇ ਮਿਲਣਾ ਹੀ ਨਹੀਂ, ਆਪਣੀ ਗੱਲ ਦੱਸਣੀ ਨਹੀਂ, ਆਪਣੇ ਪੰਜਾਬ ਦੀ ਭਾਵਨਾ ਦੱਸਣੀ ਨਹੀਂ, ਸੰਘਰਸ਼ ਕਰਨਾ ਨਹੀਂ, ਤੇ ਫਿਰ ਹੋਣਾ ਹੀ ਆ। ਐ ਨਹੀਂ ਹੋ ਸਕਦਾ ਕਿ ਮੁੱਖ ਮੰਤਰੀ ਘਰੇ ਬੈਠਾ ਰਹੇ ਤੇ ਸਾਰਾ ਕੁਝ ਬੰਦ ਹੋ ਜਾਏ। ਜ਼ਿੰਮੇਵਾਰੀ ਮੁੱਖ ਮੰਤਰੀ ਦੀ ਹੈ, ਹੱਲ ਕਰਾਏ।
ਕੱਲ੍ਹ ਤਿੰਨ ਮੰਤਰੀਆਂ ਦੀ ਕਮੇਟੀ ਬਣਾਈ ਹੈ ਪੰਜਾਬ ਸਰਕਾਰ ਨੇ ਕਿਸਾਨਾਂ ਨਾਲ ਗੱਲਬਾਤ ਕਰਨ ਲਈ।
ਉਹ ਜਿਹੜੀ ਮੰਤਰੀਆਂ ਦੀ ਕਮੇਟੀ ਬਣਾਈ ਹੈ, ਉਹ ਕਿਸਾਨਾਂ ਨਾਲ ਗੱਲਬਾਤ ਕਰਨ ਵਾਸਤੇ ਨਹੀਂ, ਉਹ ਹੈ ਕਿਸਾਨਾਂ ਨੂੰ ਸਮਝਾਉਣ ਵਾਸਤੇ ਕਿ ਤੁਸੀਂ ਆਰਡੀਨੈਂਸ ਨੂੰ ਮੰਨੋ। ਆਹ ਇੱਕ ਗਲਤ ਅਪਰੋਚ ਹੈ। ਅਪਰੋਚ ਜਿਹੜੇ ਮੰਤਰੀ ਭੇਜਣੇ ਚਾਹੀਦੇ ਸੀ ਉਹਨਾਂ ਦੀਆਂ ਭਾਵਨਾ ਸੁਣ ਕੇ ਤੇ ਹੱਲ ਕਰਾਉਣ ਵਾਸਤੇ, ਉਹ ਜਿਹੜੇ ਮੰਤਰੀ ਆ ਰਹੇ ਆ ਹੱਲ ਕਰਾਉਣ ਵਾਸਤੇ ਨਹੀਂ, ਉਲਟਾ ਪ੍ਰੈਸ਼ਰ ਪਾਉਣ ਵਾਸਤੇ ਆ ਰਹੇ ਆ ਕਿ ਤੁਸੀਂ ਆਰਡੀਨੈਂਸ ਨੂੰ ਐਕਸੈਪਟ ਕਰੋ।
सर, किसान इससे पहले भी डिनाई कर चुके हैं इस बात को।
ਸੁਖਬੀਰ ਜੀ, ਅਕਾਲੀ ਦਲ ਦੇ ਉੱਤੇ ਇਲਜ਼ਾਮ ਲੱਗ ਰਿਹਾ ਕਿ ਐਸਜੀਪੀਸੀ ਇਲੈਕਸ਼ਨ ਜਿਹੜੀ ਹੁਣ ਆ ਰਹੀ ਹੈ, ਕਿਉਂਕਿ ਚੋਣ ਕਮਿਸ਼ਨ ਨਿਯੁਕਤ ਕਰ ਦਿੱਤਾ ਗਿਆ, ਇਹ ਕਿਹਾ ਜਾ ਰਿਹਾ ਕਿ ਹੁਣ ਤੱਕ ਜਿਹੜਾ ਅਲਾਈਅੰਸ ਸੀ ਉਹਦੇ ਕਰਕੇ ਐਸਜੀਪੀਸੀ ਇਲੈਕਸ਼ਨ ਨਹੀਂ ਹੋ ਰਹੀ ਸੀ।
ਮੈਂ ਤੁਹਾਨੂੰ ਪਹਿਲੇ ਵੀ ਕਿਹਾ ਸੀ, ਸ਼੍ਰੋਮਣੀ ਅਕਾਲੀ ਦਲ ਪਹਿਲੇ ਵੀ ਤਿਆਰ ਸੀ ਇਲੈਕਸ਼ਨ ਵਾਸਤੇ, ਹੁਣ ਵੀ ਤਿਆਰ ਹੈ। ਜਦੋਂ ਮਰਜ਼ੀ ਜਿਹੜੇ ਦਿਨ ਕਰਾਉਣਾ ਚਾਹੇ ਅਸੀਂ ਤਿਆਰ ਹਾਂ ਇਲੈਕਸ਼ਨ ਵਾਸਤੇ।
ਪਰ ਬਹੁਤ ਸਾਰੇ ਜਿਹੜੇ
ਮੈਂ ਵਧਾਈ ਦਿੰਦਾ ਕਿ ਬਹੁਤ ਵਧੀਆ ਕਦਮ ਕੀਤਾ ਕਿ ਇਲੈਕਸ਼ਨ ਜਿਹੜਾ ਚੀਫ ਇਲੈਕਸ਼ਨ ਕਮਿਸ਼ਨਰ ਲਾਏ ਗਏ ਆ, ਬੜੇ ਬਹੁਤ ਵਧੀਆ ਜਿਹੜੇ ਜੱਜ ਸਾਹਿਬ ਲਾਏ ਗਏ ਆ, ਜਿਨ੍ਹਾਂ ਨਾਲ ਜੇ ਤੁਸੀਂ ਰਿਕਾਰਡ ਦੇਖੋ ਐਕਸਲੈਂਟ ਰਿਕਾਰਡ ਹੈ।
ਪਰ ਤੁਹਾਡੇ ਜਿਹੜੇ ਸਾਥੀ ਰਹਿ ਚੁੱਕੇ ਨੇ, ਉਹ ਬਹੁਤ ਸਾਰੇ ਦਾਅਵੇ ਕਰ ਰਹੇ ਕਿ ਅਸੀਂ ਸ਼੍ਰੋਮਣੀ ਕਮੇਟੀ ਤੇ ਅਸੀਂ ਕਾਬਜ਼ ਹੋਵਾਂਗੇ ਜਾਂ ਹੁਣ ਤੱਕ ਅਕਾਲੀ ਦਲ।
ਉਹ ਮੈਂ ਕਹਿੰਦਾ ਕਾਬਜ ਕੋਈ ਨਹੀਂ ਕਿਤੇ ਹੋ ਸਕਦਾ। ਆ ਗੁਰੂ ਦੀ ਸਿੱਖ ਕੌਮ ਦੀ ਕਮੇਟੀ ਹੈ, ਕਿਸੇ ਦੇ ਕਬਜ਼ੇ ਵਾਲੀ ਕਮੇਟੀ ਨਹੀਂ। ਅੱਜ 100 ਸਾਲ ਹੋ ਗਏ, 100 ਸਾਲਾਂ ਵਿੱਚ ਹਰ 5 ਸਾਲ ਬਾਅਦ ਇਲੈਕਸ਼ਨ ਹੁੰਦਾ ਡੈਮੋਕ੍ਰੈਟਿਕਲੀ। ਸਿੱਖ ਸੰਗਤ ਫੈਸਲਾ ਕਰਦੀ ਹੈ, ਜਿਸ ਨਾਲ ਸਿੱਖ ਸੰਗਤ ਵਿਸ਼ਵਾਸ ਰੱਖਦੀ ਹੈ ਉਹਨਾਂ ਨੂੰ ਬਣਾਉਂਦੀ ਹੈ। ਲਗਾਤਾਰ 100 ਸਾਲ ਸ਼੍ਰੋਮਣੀ ਅਕਾਲੀ ਦਲ ਦੇ ਉੱਤੇ ਵਿਸ਼ਵਾਸ ਰੱਖਿਆ ਹੈ। ਹੁਣ ਵੀ ਸ਼੍ਰੋਮਣੀ ਅਕਾਲੀ ਦਲ ਸਿੱਖ ਸੰਗਤ ਵਿੱਚ ਜਾਏਗਾ ਜਦੋਂ ਇਲੈਕਸ਼ਨ ਹੋਊਗੀ।
ਪਰ 2000
ਤੇ ਹਰ ਆਦਮੀ ਨੂੰ, ਹਰ ਕੌਮ ਦੇ ਹਰ ਲੀਡਰ ਨੂੰ, ਹਰ ਕੰਮ ਹੱਕ ਹੈ ਲੜਾਈ ਲੜਨ ਦਾ। ਮੋਸਟ welcome ਹੈ, ਆਉਣ ਲੜਾਈ ਲੜ, ਇਲੈਕਸ਼ਨ ਜਨਤਾ ਜਾਣ, ਕੌਮ ਵਿੱਚ ਜਾਣ, ਕੌਮ ਫੈਸਲਾ ਕਰੂਗੀ ਕਿਹਦੇ ਤੇ ਵਿਸ਼ਵਾਸ ਹੈ।
ਅਕਾਲੀ ਦਲ ਦੇ
ਉਹ ਆਪ ਨਹੀਂ ਕਹਿ ਸਕਦੇ ਅਸੀਂ ਕਬਜ਼ਾ ਕਰਾਂਗੇ, ਉਹਨਾਂ ਦੀ ਕਪੈਸਿਟੀ ਕਿਸੇ ਦੀ ਨਹੀਂ ਹੈ।
ਸਰ, ਵਿਰੋਧੀ ਧਿਰਾਂ ਤੇ ਜਥੇਬੰਦੀਆਂ, ਸਤਿਕਾਰ ਕਮੇਟੀਆਂ ਸਭ ਸ਼੍ਰੋਮਣੀ ਕਮੇਟੀ ਦੇ ਭਾਰੂ ਹੋ ਚੁੱਕੀਆਂ। ਅਕਾਲੀ ਦਲ ਵੀ ਜਿਹੜਾ ਉਹ ਟੁੱਟ ਚੁੱਕਾ। ਕੀ ਸ਼੍ਰੋਮਣੀ ਕਮੇਟੀ ਆਉਣ ਵਾਲੀ ਇਲੈਕਸ਼ਨ ਦੇ ਵਿੱਚ ਆਪਣਾ ਅਕਸ ਬਚਾ ਸਕੇਗੀ?
ਸ਼੍ਰੋਮਣੀ ਅਕਾਲੀ ਦਲ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸਿੱਖ ਕੌਮ ਦੀ ਪਾਰਲੀਮੈਂਟ ਹੈ। ਇਹਦੇ ਅਕਸ਼ ਨੂੰ ਕੋਈ ਖਰਾਬ ਨਹੀਂ ਕਰ ਸਕਦਾ। ਆ ਕੌਮ ਦੀ ਜਾਇਦਾਦ ਹੈ, ਆ ਕੌਮ ਦਾ।
ਸਰ, ਨਵਜੋਤ ਸਿੰਘ ਸਿੱਧੂ,
ਆ ਜਿਹੜੇ ਲੋਕ ਇਹਦੇ ਕਿੱਚੜ ਸੁੱਟਦੇ ਆ, ਉਹ ਆਪਣਾ ਪਿਛੋਕੜ ਦੇਖਣ ਪਹਿਲੇ।
ਨਵਜੋਤ ਸਿੰਘ ਸਿੱਧੂ ਪਹਿਲੇ ਅਕਾਲੀ ਦਲ ਬੀਜੇਪੀ ਚ ਵੀ ਨਾਰਾਜ਼ ਹੈ, ਹੁਣ ਕਾਂਗਰਸ ਚ ਵੀ ਨਾਰਾਜ਼ ਨਜ਼ਰ ਆ ਰਹੇ ਨੇ।
ਮੈਂ ਤੈਨੂੰ ਇੱਕ ਗਰੰਟੀ ਦਿੰਦਾ, ਉਹ ਸ਼੍ਰੋਮਣੀ ਅਕਾਲੀ ਦਲ 'ਚ ਨਹੀਂ ਆ ਸਕਦਾ, ਹੋਰ ਕਿਤੇ ਮਰਜ਼ੀ ਦੇ ਸਕਦਾ।
ਜੀ।
ਹੋਰ ਇੱਕ ਗਰੰਟੀ ਮੇਰੀ ਹੈ, ਬਾਕੀ ਉਹਦੀ ਕੋਈ ਗਰੰਟੀ ਨਹੀਂ ਹੈ।
ਬੀਜੇਪੀ ਚ ਨਹੀਂ ਆਉਂਦੇ।
ਉਹਦਾ ਕੋਈ ਪਤਾ ਨਹੀਂ ਅੱਜ ਕਿੱਥੇ, ਕੱਲ ਕਿੱਥੇ, ਪਰਸੋਂ ਕਿੱਥੇ।
ਬਾਦਲ ਸਾਹਿਬ ਤੁਹਾਡੇ ਨਾਲ ਵੀ ਰਹੇ ਕਾਫੀ ਸਮਾਂ, ਪਰ ਕਾਰਨ ਕੀ ਸਿੱਧੂ ਸਾਹਿਬ ਦੀ ਨਾਰਾਜ਼ਗੀ ਹੁੰਦੀ ਕਿਉਂ ਹੈ?
ਸਿੱਧੂ ਸਾਹਿਬ ਦੀ ਨਾਰਾਜ਼ਗੀ ਬਾਰੇ ਸਭ ਤੋਂ ਵਧੀਆ ਅੰਮ੍ਰਿਤਸਰ ਦੀ ਪ੍ਰੈਸ ਦੱਸ ਸਕਦੀ ਹੈ, ਕਿਉਂਕਿ ਤੁਸੀਂ ਡੇਲੀ ਡੀਲ ਕਰਦੇ ਹੋ ਉਹਨਾਂ ਨਾਲ।
ਨਹੀਂ ਮਿਲਦੇ ਨਹੀਂ ਸਰ।
ਨਹੀਂ, ਮੈਂ ਹੀ ਕਹਿੰਦਾ ਡੇਲੀ ਡੀਲ ਕਰਦੇ ਹੋ, ਮੈਂ ਤਾਂ ਕਿਤੇ ਕਿਤੇ ਕਰਦਾ, ਤੁਸੀਂ ਉਹਨਾਂ ਨੂੰ ਡੇਲੀ ਡੀਲ ਕਰਦੇ ਹੋ, ਮੈਥੋਂ ਵਧੀਆ ਤੁਸੀਂ ਜਾਣ ਸਕਦੇ ਹੋ।
ਕਿਸਾਨ ਕਹਿ ਰਹੇ ਕਿ ਪੋਲੀਟੀਕਲ ਪਾਰਟੀ ਸਾਡੇ ਜਿਹੜੇ ਧਰਨੇ ਉਹਨਾਂ ਨੂੰ ਹਾਈਜੈਕ ਕਰਨ ਦੀ ਕੋਸ਼ਿਸ਼ ਕਰ ਰਹੀ ਹੈ।
ਮੈਂ ਪਹਿਲੇ ਵੀ ਕਿਹਾ ਸੀ, ਅੱਜ ਵੀ ਕਹਿੰਦਾ, ਅਸੀਂ ਸਾਰੇ ਕਿਸਾਨ ਜਥੇਬੰਦੀਆਂ ਦੇ ਮਗਰ ਲੱਗਣ ਨੂੰ ਤਿਆਰ ਹਾਂ। ਸਾਨੂੰ ਕਿਸਾਨ ਜਥੇਬੰਦੀਆਂ ਹੁਕਮ ਕਰਨ, ਕਰਨਾ ਕੀ ਹੈ।
ਤੁਹਾਡੇ ਵੱਲ
ਅਸੀਂ 3 ਮੈਂਬਰ ਕਮੇਟੀ ਬਣਾਈ ਹੈ, ਚੰਦੂ ਮਹਾਰਾਜ ਸਾਹਿਬ, ਭੂੰਦੜ ਸਾਹਿਬ ਤੇ ਮਲੂਕਾ ਸਾਹਿਬ ਸਾਡੇ, ਉਹਨਾਂ ਨੂੰ ਮੈਂ ਬੇਨਤੀ ਕੀਤੀ ਹੈ ਸਾਰੀ ਜਥੇਬੰਦੀ ਨਾਲ ਤਾਲਮੇਲ ਰੱਖੋ, ਉਹਨਾਂ ਤੋਂ ਹੁਕਮ ਲਓ ਕਿ ਕਰਨਾ ਕੀ ਹੈ। ਅਸੀਂ ਉਹਨਾਂ ਦੇ ਝੰਡੇ ਥੱਲੇ, ਉਹਨਾਂ ਦੇ ਕਹਿਣ ਤੇ ਜਿਵੇਂ ਕਹਿੰਦੇ ਸੰਘਰਸ਼, ਆਪਣਾ ਐਂਡ ਰਿਜ਼ਲਟ ਕੀ ਹੋਣਾ ਚਾਹੀਦਾ ਹੈ ਕਿ ਆਪਣਾ ਜੋ ਮਕਸਦ ਹੈ ਉਹ ਪੂਰਾ ਹੋਣਾ ਚਾਹੀਦਾ ਹੈ। ਉਹ ਵੀ ਆਪਣੇ ਭਰਾ ਹੈ।
सर, किसानों का कहना है कि बीजेपी एक तरफ कमेटी भेज रही है हमें मनाने के लिए, दूसरी तरफ चंडीगढ़ में पीसी करी कि किसान यहाँ का माहौल खराब कर रहे हैं। आप क्या कहते हैं?
ਮੈਂ ਉਹੀ ਕਹਿ ਰਿਹਾ ਕਿ ਜਿਹੜੀ ਕਮੇਟੀ ਭੇਜ ਰਹੀ ਹੈ, ਕਮੇਟੀ ਹੱਲ ਕਰਨ ਵਾਸਤੇ ਨਹੀਂ ਭੇਜ ਰਹੀ, ਉਲਟਾ ਸਮਝਾਉਣ ਤੇ ਕਹਿਣ ਨੂੰ ਕਹਿ ਰਹੀ ਹੈ ਕਿ ਅਸੀਂ ਚੰਗਾ ਕੀਤਾ ਕੰਮ।
ਪਰ ਸਰ ਹੁਣ ਕਹਿ ਰਹੇ ਕਿ ਮਾਹੌਲ ਖਰਾਬ ਹੋ ਜਾਏਗਾ, ਇਦਾਂ ਦੀ ਵੀ ਗੱਲਾਂ ਵੀ ਸਾਹਮਣੇ ਆ ਰਹੀਆਂ ਜੀ।
ਮਾਹੌਲ ਕੋਈ ਮਾਹੌਲ ਕਿਵੇਂ ਖਰਾਬ ਹੋਊਗਾ?
ਨਹੀਂ, ਇਹ ਕਾਂਗਰਸ ਵੱਲੋਂ ਕਿਹਾ ਜਾ ਰਿਹਾ ਜੀ।
ਸਾਰੇ ਕਿਸਾਨ ਜਿਨ੍ਹਾਂ ਨੇ ਸਾਰੀ ਜ਼ਿੰਦਗੀ ਸਾਰੇ ਖੂਨ ਪਸੀਨੇ ਨਾਲ ਆਪਣੇ ਦੇਸ਼ ਨੂੰ ਪਾਲਿਆ ਤੇ ਪਲੋਸਿਆ, ਉਹ ਆਪਾਂ ਮਾਹੌਲ ਖਰਾਬ ਕਰਨਗੇ?
ਤੁਹਾਡੇ ਮੈਡਮ ਦੇ ਅਸਤੀਫੇ ਤੇ ਉਹਨਾਂ ਨੇ ਕਹਿਣਾ ਕਿ ਕਾਂਗਰਸ ਪਾਰਟੀ ਕਹਿ ਰਹੀ ਹੈ ਕਿ ਸਿਰਫ ਆਪਣੇ ਬਿਜ਼ਨਸ ਬਚਾਉਣ ਵਾਸਤੇ ਅਸਤੀਫਾ ਦਿੱਤਾ, ਨਾ ਕਿ ਕੋਈ ਦੇਸ਼ ਵਾਸਤੇ ਜਾਂ ਕਿਸਾਨਾਂ ਵਾਸਤੇ।
ਇੱਕ ਗੱਲ, ਜੇ ਬਿਜ਼ਨਸ ਬਚਾਉਣਾ ਹੁੰਦਾ ਫਿਰ ਅਸਤੀਫਾ ਦੇਣ ਦੀ ਲੋੜ ਨਹੀਂ ਹੈ। ਮੈਂ ਹੈਰਾਨ ਹਾਂ ਉਹਨਾਂ ਦੇ।
ਤੁਹਾਡੇ ਤੋਂ ਖੇਤਰੀ ਪਾਰਟੀਆਂ ਨਾਲ ਲੈ ਕੇ ਕਿਸਾਨਾਂ ਸੰਬੰਧੀ ਮੋਰਚਾ ਬਣਾਉਣ ਦੀ ਗੱਲ।
ਅਸੀਂ ਸਾਰੀ ਖੇਤਰੀ ਪਾਰਟੀ ਨਾਲ ਵੀ ਗੱਲ ਕਰਾਂਗੇ, ਜਿਹੜੀ ਕਿਸਾਨ ਜਥੇਬੰਦੀਆਂ ਬਾਹਰ ਵੀ, ਜਿਹੜੀ ਸਾਡੀ 3 ਮੈਂਬਰ ਕਮੇਟੀ ਬਣਾਈ ਗਈ ਹੈ, ਉਹ ਸਾਰੀਆਂ ਦੂਜੀਆਂ ਜਥੇਬੰਦੀਆਂ ਕੋਲੇ ਜਾਊਗੀ, ਦੂਜੇ ਸੂਬਿਆਂ 'ਚ ਵੀ ਜਾਊਗੀ, ਇਕੱਠੇ ਕਰਕੇ। ਮੈਂ ਇੱਕ ਗੱਲ ਦੱਸਣਾ ਚਾਹੁੰਦਾ ਸਾਰੇ ਮੇਰੇ ਸਾਰੇ ਮੀਡੀਆ ਰਾਹੀਂ, ਆਹ ਜੰਗ ਤਾਂ ਜਿੱਤੀ ਜਾਊਗੀ ਜੇ ਆਪਾਂ ਇਕੱਠੇ ਹੋ ਕੇ ਲੜਾਂਗੇ।
ਸਰ, 2022
ਕਿਸੇ ਨੂੰ ਕੋਈ ਪ੍ਰਸਟੀਜ ਨਹੀਂ ਰੱਖਣੀ ਚਾਹੀਦੀ। ਮੈਂ ਪ੍ਰੈਜ਼ੀਡੈਂਟ ਅਕਾਲੀ ਦਲ, ਜੋ ਸਭ ਤੋਂ ਵੱਡੀ, ਮੈਂ ਕਹਿ ਸਕਦਾ ਹਿੰਦੁਸਤਾਨ ਸਭ ਤੋਂ ਵੱਡੀ ਕਿਸਾਨ ਜਥੇਬੰਦੀ ਜੇ ਹੈ, ਉਹ ਸ਼੍ਰੋਮਣੀ ਅਕਾਲੀ ਦਲ ਹੈ। ਦਾਸ ਉਹ ਸ਼੍ਰੋਮਣੀ ਅਕਾਲੀ ਦਲ ਦਾ ਪ੍ਰਧਾਨ ਹੈ। ਇਹ ਸਭ ਤੋਂ ਵੱਡੀ ਕਿਸਾਨਾਂ ਦੀ ਜਥੇਬੰਦੀ ਦੇ ਪ੍ਰਧਾਨ ਹੋਣ ਦੇ ਨਾਤੇ ਮੈਂ ਕਹਿ ਰਿਹਾ, ਅਸੀਂ ਸਭ ਤੋਂ ਪਿੱਛੇ ਲੱਗਣ ਨੂੰ ਤਿਆਰ ਹੈ। ਅਸੀਂ ਕਿਸੇ ਮਰਜ਼ੀ ਕੋਈ ਵੀ ਆਪਣਾ ਝੰਡਾ ਲਾਏ, ਐਕਸੈਪਟ ਕਾਂਗਰਸ।
ਬਾਕੀ ਸਾਰਿਆਂ ਦੇ ਮਗਰ ਲੱਗ ਕੇ ਅਸੀਂ ਆ ਹੱਲ ਕਰਾਉਣਾ ਚਾਹੁੰਦੇ ਹਾਂ। ਸੋ ਮੈਂ ਸਾਰਿਆਂ ਨੂੰ ਬੇਨਤੀ ਕਰਦਾ, ਅਸੀਂ ਤੁਹਾਡੇ ਮਗਰ ਹਾਂ। ਜੋ ਤੁਸੀਂ ਕਹੋ, ਜਿਹੜੀ ਸਾਡੀ ਕਮੇਟੀ ਤੁਹਾਨੂੰ ਤੁਸੀਂ ਜੋ ਹੁਕਮ ਕਰੋਗੇ, ਸਾਡੀ ਤਿੰਨ ਮੈਂਬਰ ਕਮੇਟੀ ਜੋ ਹੁਕਮ ਕਰੋਗੇ, ਜਿਸ ਤਰੀਕੇ ਦੀ ਸਹਿਯੋਗ ਚਾਹੋਗੇ, ਅਸੀਂ ਸਹਿਯੋਗ ਦੇਣ ਨੂੰ ਤਿਆਰ ਹਾਂ। ਜਿਵੇਂ ਤੁਸੀਂ ਕਹੋਗੇ, ਜਦੋਂ ਮਰਜ਼ੀ ਕਹੋਗੇ, ਅਸੀਂ ਤਿਆਰ ਹਾਂ।